ਅੱਜ ਜਿਹੜੀ ਹੈਗੀ ਹੈ ਚੌਵੀ ਤਰੀਕ ਨੂੰ ਮਾਰਨਿੰਗ ਦੇ ਵਿੱਚ ਸਾਡੇ ਜਿਹੜੀ ਪੁਲਿਸ ਪਾਰਟੀ, ਜਿਹਦੇ ਵਿੱਚ ਸਾਡੇ ਇੰਚਾਰਜ ਚੌਂਕੀ ਜਿਹੜੇ ਦਸਾਂਝ ਕਲਾਂ ਜੰਗ ਬਹਾਦਰ ਤੇ ਸਾਡੇ ਜਿਹੜੇ ਹੈਗੇ ਸੁਖਵਿੰਦਰਪਾਲ ਜਿਹੜੇ ਧੁਲੇਤਾ ਚੌਂਕੀ ਇੰਚਾਰਜ ਨੇ, ਇਹਨਾਂ ਵੱਲੋਂ ਬੱਸ ਸਟੈਂਡ ਗੁਰਾਇਆ ਵਿਖੇ ਮੌਜੂਦ ਸੀ। ਤਾਂ ਇਹ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਕ ਜਿਹੜਾ ਹਾਰਡਕੋਰ ਕ੍ਰਿਮੀਨਲ ਹੈਗਾ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ, ਜੋ ਕਟਾਣਾ ਪਿੰਡ ਦਾ ਰਹਿਣ ਵਾਲਾ, ਥਾਣਾ ਗੁਰਾਇਆ 'ਚ ਪੈਂਦਾ, ਜੇ ਉਹ ਕਾਫੀ ਵਾਰਦਾਤਾਂ ਦੇ ਵਿੱਚ ਪਹਿਲਾਂ ਸ਼ਾਮਲ ਰਿਹਾ, ਜਿਸ ਦੇ ਉੱਪਰ ਕਾਫੀ ਸੰਗੀਨ ਜੁਰਮਾਂ ਦੇ ਐਨਡੀਪੀਐਸ ਐਕਟ ਦੇ, ਆਰਮਜ਼ ਐਕਟ ਦੇ ਤੇ ਲੜਾਈ ਝਗੜੇ ਦੇ ਪਰਚੇ ਤੇ ਅ, ਜਿਹੜੇ ਹੈਗੇ ਨੇ ਲੁੱਟ ਖੋਹ ਦੇ, ਉਹ ਦਰਜ ਨੇ। ਉਹ ਏਰੀਆ ਦੇ ਵਿੱਚ ਇੱਕ ਆਲਟੋ ਕਾਰ ਦੇ ਵਿੱਚ ਜਿਹੜਾ ਘੁੰਮ ਰਿਹਾ। ਜਿਹੜੀ ਇਨਫੋਰਮੇਸ਼ਨ ਸੀ, ਕ੍ਰੈਡੀਬਲ ਇਨਫੋਰਮੇਸ਼ਨ ਸੀ, ਅਮ, ਜਿਹੜੀ ਮੋਤਬਰ ਇਨਫੋਰਮੇਸ਼ਨ ਸੀ, ਜਿਸ ਦੇ ਉੱਤੇ ਸਾਡੀ ਜਿਹੜੀ ਹੈਗੀ ਆ ਏਐਸਆਈ ਸੁਖਵਿੰਦਰਪਾਲ ਤੇ ਜਿਹੜੇ ਹੈਗੇ ਸਾਡੇ ਅ, ਜੰਗ ਬਹਾਦਰ ਏਐਸਆਈ, ਇਹਨਾਂ ਵੱਲੋਂ ਜਿਹੜੀ ਇਨਫੋਰਮੇਸ਼ਨ ਇੰਸਪੈਕਟਰ ਸਿਕੰਦਰ ਸਿੰਘ ਜਿਹੜੇ ਐਸਐਚਓ ਗੁਰਾਇਆ, ਉਹਨਾਂ ਨਾਲ ਸ਼ੇਅਰ ਕੀਤੀ ਗਈ, ਜੋ ਫਰਦਰ ਸਾਡੇ ਡੀਐਸਪੀ ਫਿਲੌਰ ਮਿਸਟਰ ਸਰਵਨ ਸਿੰਘ ਬੱਲ ਤੇ ਐਸਪੀ ਡਿਟੈਕਟਿਵ ਸਾਡੇ ਮਿਸਟਰ ਸਰਬਜੀਤ ਰਾਏ ਇਹਨਾਂ ਦੇ ਨਾਲ ਜਿਹੜਾ ਹੈਗਾ ਇਹਨਾਂ ਨੇ ਆਪਣੀ ਨਿਗਰਾਨੀ ਦੇ ਵਿੱਚ ਇਹ ਸਾਰੇ ਆਪਰੇਸ਼ਨ ਨੂੰ ਜਿਹੜਾ ਹੈਗਾ ਅ, ਨੇਪਰੇ ਚੜਾਇਆ, ਜਿਸ ਦੇ ਵਿੱਚ ਇਹਨਾਂ ਨੇ ਵੱਖ-ਵੱਖ ਟੀਮਾਂ ਗਠਿਤ ਕੀਤੀਆਂ।
ਜੀ। ਜੀ।
ਜੋ ਜਿਸ ਜਗ੍ਹਾ ਤੇ ਆਪਾਂ ਖੜੇ ਹੈਗੇ ਆ ਪਲੇਸ ਓਕਰੈਂਸ ਤੇ, ਤਾਂ ਇਹ ਕਮਾਲਪੁਰ ਸਾਈਡ ਤੋਂ ਇਹ ਗੱਡੀ ਆਉਂਦੀ ਜਿਹੜੀ ਆਲਟੋ, ਕਰੀਬ ਸਾਢੇ ਸੱਤ ਵਜੇ ਜਦੋਂ ਸਪੈਸ਼ਲ ਨਾਕਾਬੰਦੀ ਕੀਤੀ ਗਈ ਤਾਂ ਉੱਥੇ ਇਹ ਜਿਹੜੀ ਗੱਡੀ ਆਉਂਦੀ ਸੀ, ਜਿਹਨੂੰ ਇੰਟਰਸੈਪਟ ਕੀਤਾ, ਜਿਸ ਦੇ ਵਿੱਚੋਂ ਇਹ ਜਿਹੜੀ ਹੈਗੀ ਹੈ ਗੱਡੀ ਉਹ ਖੇਤਾਂ ਦੇ ਵੱਲ ਜਿਹੜੀ ਹੈਗੀ ਉਹਦੇ ਉਤਰ ਜਾਂਦੀ ਆ, ਤਾਂ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਆ, ਤਾਂ ਉਹ ਨਾਲ ਹੀ ਉਹਨੇ ਆਪਣਾ ਜਿਹੜਾ ਹੈਗਾ ਉਹਦੇ ਕੋਲ ਮੁਸੱਲਾ ਪਿਸਟਲ ਸੀ, ਜਿਸ ਦੇ ਨਾਲ ਉਹਨੇ ਆਪਣੀ ਪੁਲਿਸ ਪਾਰਟੀ ਦੇ ਉੱਪਰ ਮਾਰ ਜਾਨੋਂ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ, ਜੋ ਪੁਲਿਸ ਪਾਰਟੀ ਵੱਲ ਦੀ ਜਿਹੜੀ ਹੈਗੀ ਸਾਡੀ ਸਰਕਾਰੀ ਗੱਡੀ ਆ, ਉਹਦੇ ਵਿੱਚ ਲੱਗਿਆ ਸੀ।
ਜੀ। ਜੀ। ਜੀ।
ਤਾਂ ਇਹਦੇ ਵਿੱਚ ਜਿਹੜੀ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੀ ਖਾਤਰ ਤੇ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਰਿਟੈਲੀਏਸ਼ਨ ਦੇ ਵਿੱਚ ਫਾਇਰਿੰਗ ਕੀਤੀ, ਤਾਂ ਉਹਦੇ ਵਿੱਚ ਅ, ਜਿਹੜਾ ਗੁਰਪ੍ਰੀਤ ਸਿੰਘ ਗੋਪੀ ਜਿਹੜਾ ਹਾਰਡਕੋਰ ਕ੍ਰਿਮੀਨਲ ਹੈ, ਉਹਦੀ ਖੱਬੀ ਲੱਤ ਦੇ ਵਿੱਚ ਜਿਹੜੀ ਹੈਗੀ ਹੈ, ਗੋਡੇ ਤੋਂ ਥੱਲੇ ਜਿਹੜੀ ਹੈਗੀ ਹੈ ਗੋਲੀ ਲੱਗੀ ਆ, ਤਾਂ ਉਹਨੂੰ ਹਸਪੀਟਲਾਈਜ਼ ਕਰਾਇਆ ਗਿਆ।
ਜੀ। ਜੀ।
ਤਾਂ ਹੁਣ ਤੱਕ ਦੀ ਦੇ ਵਿੱਚ ਜਿਹੜੀ ਪੁੱਛਗਿੱਛ ਦੇ ਵਿੱਚ ਪਾਇਆ ਗਿਆ ਕਿ ਇਹ ਸੋਨੂ ਖੱਤਰੀ ਇਹ ਜਿਹੜਾ ਗੈਂਗ ਹੈਗਾ ਉਹਦੇ ਨਾਲ ਰਿਲੇਟਡ ਹੈਗਾ ਸੀ, ਉਹਦਾ ਐਸੋਸੀਏਟ ਹੈਗਾ ਸੀ।
ਜੀ।